ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਸਤਿ ਸ਼੍ਰੀ ਅਕਾਲ। ਖਾ ਮਗਰ ਖੜਾ ਆਪਣਾ ਤੂਫਾਨ ਯਾਰ। ਤੇ ਸਮਾਨ ਸਮੂਨ ਆਪਾਂ ਲੱਦ ਲਿਆ, ਪਾਣੀ ਪੂਣੀ ਭਰ ਲਿਆ ਆ ਤੇ ਚਾਹ ਦੋ ਵਾਰੀ ਪੀ ਲਈ ਆ, ਇੱਕ ਵਾਰੀ ਨਾਲ ਪਿੰਨੀਆਂ ਚੰਡ ਲਈਆਂ ਤੇ ਦੂਜੀ ਵਾਰੀ ਬ੍ਰੈਡ। ਤੇ ਕਰਦੇ ਆ ਨਵੇਂ ਦਿਨ ਦੀ ਸ਼ੁਰੂਆਤ। ਅੱਜ ਆਪਾਂ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਡਬਰਿੰਗ ਤੋਂ, ਡਬਰਿੰਗ ਆ ਇਹ ਕਸਬਾ ਜਿੱਥੇ ਆਪਾਂ ਰਾਤ ਰੁਕੇ ਸੀ, ਡਬਰਿੰਗ ਤੋਂ ਵਿਸਕੀ ਨਾਲੇ ਤੱਕ। ਬਾਕੀ ਅੱਗੇ ਰੋਡ 30-35 ਕਿਲੋਮੀਟਰ ਦਾ ਖਰਾਬ ਆ ਕਹਿੰਦੇ, ਵੱਟੇ ਪਾਏ ਆ। ਉਹ ਰੋਡ ਤੇ ਪਹੁੰਚ ਕੇ ਦੇਖਦੇ ਆ ਕਿੱਦਾਂ ਰੋਡ ਉਹ ਕਲੀਅਰ ਕੀਤਾ ਜਾਵੇ। ਜੇ ਤਾਂ ਸਾਈਕਲ ਚੱਲਦਾ ਹੋਇਆ ਤਾਂ ਠੀਕ ਆ, ਨਹੀਂ ਤਾਂ ਫਿਰ ਕਿਸੇ ਦੇ ਵਿੱਚ ਧਰ ਕੇ ਗੱਡੀ ਵਾਲੇ ਰਿਕੁਐਸਟ ਕਰ ਲਵਾਂਗੇ। ਬਾਕੀ ਉੱਥੇ ਪਹੁੰਚੇ ਤੇ ਦੇਖਾਂਗੇ। ਕੋਸ਼ਿਸ਼ ਇਹੀ ਕਰਾਂਗੇ ਬਈ ਲਗਾਮਾਂ ਛੱਡ ਕੇ ਲਿਜਾਈਏ ਇਹਦੀਆਂ। ਬਾਕੀ ਜਿੰਨੀ ਵੀ ਰਾਹ ਦੀ ਖੂਬਸੂਰਤੀ ਹੋਈ ਜਾਂ ਕੁਝ ਥਾਵਾਂ ਦਿਖਾਉਣ ਯੋਗ ਹੋਈਆਂ, ਉਹ ਆਪਾਂ ਵੀਡੀਓ ਰਾਹੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਜਾਣਾ। ਤੇ ਰੋਡ ਬਹੁਤ ਖੂਬਸੂਰਤ ਆ ਇੱਥੋਂ, ਬਸ ਇੱਧਰ ਖਾਣ ਪੀਣ ਦੀ ਤੰਗੀ ਆ ਇਸ ਰੂਟ ਤੇ। ਇਹ ਜਿੱਦਾਂ ਹੁਣ ਆਪਾਂ ਤੈਂਗਲੰਗਲਾ ਪਾਸ ਰਾਤੀ ਪਾਰ ਕੀਤਾ ਸੀਗਾ, ਤਾਂ ਇੱਥੇ ਆ ਕੇ 15-20 ਕਿਲੋਮੀਟਰ ਤੇ ਖਾਣ ਪੀਣ ਨੂੰ ਆ, ਜਿੱਦਾਂ 7-8 ਕੁ ਢਾਬੇ ਜਿਹੇ ਆ ਇੱਥੇ। ਤੇ ਇਦਾਂ ਹੀ ਹੁਣ 45 ਕਿਲੋਮੀਟਰ ਤੱਕ ਕੁਛ ਨਹੀਂ ਆਉਣਾ ਹੈਗਾ ਪਾਂਗ ਤੱਕ। ਪਾਂਗ ਦੇ ਵਿੱਚ ਵੀ ਢਾਬੇ ਹੈਗੇ ਇਦਾਂ ਹੀ, ਕਹਿੰਦੇ 8-10 ਬਣੇ ਹੋ, ਤੇ ਪਾਂਗ ਜਾ ਕੇ ਖਾਣ ਨੂੰ ਆ। ਬਾਕੀ ਅੱਗੇ ਵਾਲੀ ਜਾਣਕਾਰੀ ਤੁਹਾਡੇ ਨਾਲ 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 ਸਫ਼ਰ ਤੇ ਸਾਂਝੀ ਕਰਦੇ ਜਾਵਾਂਗੇ। ਆਇਓ ਜੀ, ਵਧਦੇ ਆ ਫੇਰ ਸਫ਼ਰ ਵੱਲ ਨੂੰ, ਵਿਸਕੀ ਨਾਲੇ ਤੱਕ ਪਹੁੰਚਣ ਦੀ ਕਰਾਂਗੇ ਕੋਸ਼ਿਸ਼। ਹੋ ਜਾ ਬੰਦ ਯਾਰਾ। ਲਓ ਜੀ, ਲੱਗੇ ਆ ਛੱਡਣ ਆਪਾਂ ਹੁਣ ਫੇਰ ਲਗਾਮਾਂ ਆਪਣੇ ਤੂਫਾਨ ਦੀਆਂ। ਹੋ ਚੜ੍ਹਦੀ ਕਲਾ ਵਿੱਚ ਰਹੇ ਖਾਲਸਾ, ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਚੱਲ ਬਈ ਯਾਰਾ, ਮੇਲ ਫੇ, ਨੱਚ ਫੇ ਲਦਾਖ ਦੀਆਂ ਸੜਕਾਂ ਤੇ। ਕੈਮਰਾ ਬੰਦ ਨਹੀਂ ਹੁੰਦਾ ਛੇਤੀ ਯਾਰ, ਦਸਤਾਨਿਆਂ ਨਾਲ ਚੱਲ ਪੈਂਦਾ ਆ। ਹੋ ਜਾ ਬੰਦ। ਲਓ ਜੀ, ਅੱਜ ਬਣੀ ਥੋੜੀ ਜਿਹੀ ਗੱਲ ਸਾਈਕਲ ਤੇ ਚਲਾਉਂਦਿਆਂ ਤੇ ਘੋੜੇ ਦੀਆਂ ਲਗਾਮਾਂ ਛੱਡੀਆਂ ਤੇ ਵੀਡੀਓ ਬਣਾਉਣ ਦੀ ਰੀਝ ਜੇ ਹੋਈ ਪੂਰੀ, ਕਿਉਂਕਿ ਰੋਡ ਇਹ ਥੋੜਾ ਪਲੇਨ ਜਿਹਾ ਆ ਜਾਂਦਾ। ਮਾਣੋ ਜੀ ਆਨੰਦ। ਇਹ ਡਬਰਿੰਗ ਤੋਂ ਪਾਂਗ ਨੂੰ ਜਾਂਦੀ ਸੜਕ ਆ, ਇਹ ਪਾਂਗ ਆ ਇੱਥੋਂ 40-45 ਦੇ ਗੇੜ 'ਚ। ਇਹ ਆ ਡਬਰਿੰਗ ਏਰੀਆ।
ਬਹੁਤ ਆਨੰਦਮਈ ਏਰੀਆ ਆ। ਫਿਲਮਾਂ 'ਚ ਦੇਖਿਆ ਸੀਗਾ ਵੀ ਬਸ ਸੜਕ, ਆਲੇ ਦੁਆਲੇ ਪਹਾੜ, ਖੁੱਲ੍ਹੇ ਪਏ ਮੈਦਾਨ, ਦੂਰ ਦੂਰ ਪਹਾੜੀਆਂ। ਸੜਕ ਬੜੀ ਕਮਾਲ ਦੀ ਆ, ਬੜੀ ਕੰਮ ਦੀ ਆ, ਮਲਾਈ ਵਰਗੀ ਆ। ਤੇ ਪਾਂਗ ਟੱਪ ਕੇ ਸ਼ਾਇਦ ਰੋਡ ਖਰਾਬ ਜਿਹਾ ਆਉਣਾ, ਜਿੱਦਾਂ ਆਪਾਂ ਪਹਿਲਾਂ ਵੀ ਤੁਹਾਨੂੰ ਪਿੱਛੇ ਵੀਡੀਓ ਦੱਸ ਹਟੇ ਆ, ਜੋ ਤੁਰਨ ਲੱਗੇ ਸੀ ਢਾਬੇ ਤੋਂ। ਕਿ ਨਹੀਂ ਤੂਫਾਨ ਸਿਆ? ਆਉਂਦਾ ਨਜ਼ਾਰਾ? ਹਾਂ, ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਨਜ਼ਾਰੇ ਆਈ ਜਾਂਦੇ ਆ, ਜਾਣ ਆਪਾਂ ਦੇਣੇ ਨਹੀਂ। ਨਹੀਂ ਵੇ ਤੂਫਾਨ। ਕਰ ਲਈਏ, ਗੱਡ ਖਾਨਾ ਆਉਂਦਾ ਮਗਰ, ਹੁਣ ਬੰਦ ਕੈਮਰਾ। ਆ ਹੋ ਜਾਂਦੀ। ਦੇਖੋ ਤਾਂ ਦੀਂਹਦਾ ਕੋਈ ਦੂਰ ਦੂਰ ਤੱਕ? ਕੁਛ ਨਹੀਂ ਦੀਂਹਦਾ, ਨਾ ਕੋਈ ਬੰਦਾ, ਨਾ ਕੋਈ ਪਰਿੰਦਾ, ਨਾ ਕੋਈ ਜਾਨਵਰ। ਸੜਕ, ਰੁੜਕੀ ਵਾਲਾ ਤੇ ਰੁੜਕੀ ਵਾਲੇ ਦਾ ਯਾਰ ਤੂਫਾਨ। ਇੱਧਰ ਸੂਰਜ ਨੇ ਮਾਰੀ ਲਾਈਟ ਜੀ ਮਾੜੀ ਜੀ। ਤੇ ਮੌਸਮ ਠੰਡਾ ਆ ਇੱਧਰ। ਲੇਹ ਦੇ ਵਿੱਚ ਗਰਮੀ ਸੀਗੀ ਤੇ ਇੱਧਰ ਮੌਸਮ ਠੰਡਾ ਆ। ਇੱਧਰ ਤਾਂ ਦਸਤਾਨੇ ਦਸਤੂਨੇ ਪਾਉਣੇ ਪੈ ਗਏ। ਤੇ ਇੱਕ ਗੱਡੀ ਆਉਂਦੀ ਆ ਪਿੱਛੇ ਆਪਣੇ, ਉਹ ਤੁਹਾਨੂੰ ਦਿਖਾਲਦੇ ਆ। ਐ ਜਾਂਦੀ ਕਿ ਨਹੀਂ ਸ਼ੂਕਦੀ CH number. ਆਪਣਾ ਤੂਫਾਨ ਆਪਾਂ ਉੱਧਰ ਖੜ੍ਹਾ ਕਰ ਆਂਦਾ ਤੇ ਆਪਣੇ ਕੋਲ ਰਹਿ ਨਹੀਂ ਹੋਇਆ ਤੇ ਆਪਾਂ ਆ ਗਏ ਇੱਧਰ। ਇੱਧਰ ਬੰਨ੍ਹੇ ਆ ਜਾਕ ਤੇ ਇੱਧਰ ਆਹ ਨਸਲ ਪਤਾ ਨਹੀਂ ਹੁਣ ਕਿਹੜੀ ਆ, ਉੱਦਾਂ ਬੱਕਰਾ ਹੀ ਕਹਿ ਦਿੰਦੇ ਆ ਇਹ। ਆਪਾਂ ਪੁੱਛਿਆ ਇਹਨਾਂ ਨੂੰ ਵੀ ਨਸਲ ਕਿਹੜੀ, ਬਰੀਡ ਕਿਹੜੀ, ਥੋੜ੍ਹੀ ਸਮਝ ਨਹੀਂ ਆਉਂਦੀ ਹੈਗੀ ਇਹਨਾਂ ਨੂੰ ਕੀ ਪੁੱਛਦੇ ਆ। ਆਹ ਬਾਈ ਤੋਂ ਪੁੱਛਿਆ ਸੀ ਆਪਾਂ। ਤੇ ਮੇਨ ਮੋਟੀ ਜਿਹੀ ਗੱਲ ਆ, ਇਹਨਾਂ ਦੇ ਹੀ ਆਹ ਲਾਹ ਕੇ ਜੱਤ ਜੀ ਤੇ ਇਹ ਤੋਂ ਹੀ ਪਸ਼ਮੀਨਾ ਸ਼ਾਲ ਬਣਦੇ ਆ। ਜਿਹੜਾ ਪਸ਼ਮੀਨਾ ਬਹੁਤ ਮਹਿੰਗਾ ਆ ਤੇ ਮਸ਼ਹੂਰ ਆ, ਹੱਥ ਨਾਲ ਜਿਹੜਾ ਤਿਆਰ ਕੀਤਾ ਜਾਂਦਾ ਉਹ ਤਾਂ ਬਹੁਤ ਮਹਿੰਗਾ ਆ, ਤੇ ਜਿਹੜਾ ਮਸ਼ੀਨੀ ਆ ਉਹ ਤਾਂ 4-5 ਹਜ਼ਾਰ ਦਾ ਮਿਲ ਜਾਂਦਾ ਆ। ਇਹ ਇਹਨਾਂ ਦੇ ਬਾੜੇ ਆ, ਬਹੁਤ ਦੂਰ ਦੂਰ ਤੱਕ ਆ, ਉੱਧਰ ਵੀ ਆ ਆਉਂਦੇ। ਤੇ ਆਪਾਂ ਪੁੱਛਿਆ ਬਈ ਫੇਰ ਰਹਿੰਦੇ ਕਿੱਥੇ? ਕਹਿੰਦੇ ਹੁਣ ਇੱਥੇ ਹੀ ਰਹਿਣਾ ਆ ਤੇ ਸਰਦੀਆਂ ਨੂੰ ਜਦੋਂ ਬਰਫ਼ ਪੈਣੀ ਆ ਫੇਰ ਆਹ ਪਹਾੜੀ ਦੇ ਪਿੱਛੇ ਇਹਨਾਂ ਦਾ ਪਿੰਡ ਆ, ਉੱਥੇ ਚਲ ਜਾਂਦੇ ਆ ਇਹ। ਤੇ ਆਹ ਦੇ ਇੱਧਰ ਆਹ ਬਾਈ ਲਾਹ ਰਹੇ ਆ ਇਹਨਾਂ ਦੀ ਉੱਨ। ਜੂਲੇ ਸਰ, ਜੂਲੇ ਜੂਲੇ। ਇਹ ਲਾਹ ਰਹੇ ਆ ਇਦਾਂ ਤੇ ਇਹ ਤੋਂ ਪਸ਼ਮੀਨਾ ਤਿਆਰ ਹੋਣਾ। इससे पश्मीना तैयार होता है ना?
हेलो सर, पश्मीना इसी खाल से तैयार होता है ना?
हाँ, ये है पश्मीना।
ये पश्मीना है ना?
हाँ।
हाँ, देखो जी। ते एक बात बताना, ये कितनी देर बाद उतारते हो एक भेड़ से?
एक साल में उतरता है।
एक साल में एक बार?
हाँ, एक बार।
एक भेड़ से कितने किलो उतर जाता है?
आधा पाव।
आधा पाव है?
एक पाव।
एक पाव, आधा पाव, अलग अलग है।
को 2 पाव।
ਸਹੀ, ਸਹੀ। ਯਾਨੀ ਕਿ ਜੀ ਮੋਟਾ
1.5 पाव ऐसे निकलता है।
ਡੇਢ ਦੋ ਪਾਈਆ ਨਿਕਲ ਆਉਂਦਾ ਆ ਕਹਿੰਦੇ।
बड़ा वाले को।
ਕੱਢ ਕੇ ਇਹ ਚ ਪਾਈ ਜਾਂਦੇ ਆ। ਤੇ ਸਰ, ਇਹ ਜੇ बिकता कितने रुपए किलो है?
ये जा रहा है अभी।
कितने रुपए किलो बिक जाता है जी?
किलो को
हाँ।
5000।
1 ਕਿਲੋ 5000 ਦਾ ਵਿਕ ਜਾਂਦਾ ਜੀ ਇਹ। ਸਹੀ ਹੈ, ਸਹੀ ਹੈ ਜੀ। ਦੇਖ ਲਓ, ਪਸ਼ਮੀਨਾ ਇਦਾਂ ਤਿਆਰ ਹੁੰਦਾ ਆ। इधर देखना एक ਮਿੰਟ ਸਰ। ਹਾਂ, ਬਸ ਠੀਕ ਹੈ। ਇਹ ਜੀ ਹੁਣ ਇੱਥੇ ਇਹ ਨਹੀਂ ਰਹਿਣਾ ਆ ਇੰਨੇ ਦਿਨ, ਜਦੋਂ ਬਰਫ਼ ਪੈਣ ਲੱਗ ਪੈਂਦੀ ਆ। क्या नाम बताया गांव का?
समे रोकचेन।
ਸਮੇ ਰੋਕਚੈਨ ਇਹਨਾਂ ਦਾ ਪਿੰਡ ਆ, ਇੱਧਰ ਪਹਾੜੀ ਦੇ ਪਿੱਛੇ। ਤੇ ਫੇਰ ਇਹਨੀ ਉੱਥੇ ਚੱਲ ਜਾਣਾ ਆ। ਤੇ ਇਹ ਇੱਕ ਪਿੰਡ ਦੇ ਨਹੀਂ, ਯਾਨੀ ਕਾਫੀ ਆ, ਉਧਰ ਵੀ ਦੇ ਇਸੇ ਤਰ੍ਹਾਂ ਆ। ਕੈਮਰੇ 'ਚ ਦੀਂਹਦਾ ਨਹੀਂ ਹੋਣਾ, ਪਰ ਲਾਗੇ ਜਾ ਕੇ ਦਿਖਾ ਦਿੰਨੇ ਤੁਹਾਨੂੰ। ਇੱਧਰ ਮਾਤਾ ਜੀ ਚੋਈ ਜਾਂਦੇ ਆ ਭੇਡੂ, ਇਹ ਬੱਕਰਾ ਕਹਿ ਦਿੰਦੇ ਆ ਉਦਾਂ। ਮਾਤਾ ਆਨੰਦ ਮਾਣ ਰਹੀ ਆ ਪੂਰਾ। ਇਹਨਾਂ ਤੋਂ ਪਸ਼ਮੀਨਾ ਤਿਆਰ ਹੁੰਦਾ ਆ। ਇਹ ਆਪਾਂ ਡਬਰਿੰਗ ਤੋਂ 6 ਕਿਲੋਮੀਟਰ ਦੀ ਦੂਰੀ ਤੇ ਆਏ ਆ ਹੱਲੇ। ਇਹ ਇਹਨਾਂ ਦਾ ਆ ਸਾਰਾ। Happy journey, thank you. ਜੂਲੇ। ਇੱਥੋਂ ਹੀ ਦੁੱਧ, ਦਹੀਂ, ਲੱਸੀ, ਮੱਖਣ, ਸਭ ਕੁਝ ਇੱਥੋਂ ਹੀ ਤਿਆਰ ਹੁੰਦਾ ਆ ਇਹਨਾਂ ਦਾ। ਉਹ ਮਾਤਾ ਧਾਰ ਚੋਂਦੀ ਆ ਉਹਦੇ। ਤੇ ਆ ਜਾਓ, ਚੱਲਦੇ ਆ ਤੂਫਾਨ ਵੱਲ ਨੂੰ, ਆਪਣੇ ਯਾਰ ਵੱਲ ਨੂੰ, ਤੇ ਉਧਰਲੀ ਸਾਈਡ ਵੀ ਤੁਹਾਨੂੰ ਦਿਖਾਲਦੇ ਆ। ਆਹ ਜਿਹੜੇ ਤੰਬੂ ਲੱਗੇ ਆ, ਇਹ ਇਹਨਾਂ ਦੇ ਰਹਿਣ ਦਾ ਸਿਸਟਮ ਆ, ਰਾਤ ਕੱਟਣ ਦਾ, ਕਿਉਂਕਿ ਰਾਤ ਨੂੰ ਠੰਡ ਬਹੁਤ ਹੋ ਜਾਂਦੀ ਆ।
ਤੇ ਗੱਡੀਆਂ ਵਗੈਰਾ ਵੀ ਰੱਖੀਆਂ ਆ ਉਹਨੀ ਆਉਣ ਜਾਣ ਨੂੰ। 100 ਕੰਮ ਪੈ ਸਕਦਾ, ਕਿਉਂਕਿ ਇੱਧਰ ਨੂੰ ਕਿਹੜਾ ਕੋਈ ਸਾਧਨ ਆ। 40-40, 50-50 ਕਿਲੋਮੀਟਰ ਤੱਕ ਕੁਛ ਨਹੀਂ ਆਉਂਦਾ ਹੈਗਾ। ਤੇ ਗੱਦੀ ਵੀ ਰੱਖੇ ਹੋ ਆ, ਇਦਾਂ ਦੀ ਗੱਲ ਨਹੀਂ ਗੀ। ਭੌਂਕਦੇ ਦੀ ਆਵਾਜ਼ ਤੁਹਾਨੂੰ ਸੁਣਦੀ ਹੋਣੀ ਆ। ਇਧਰੋਂ ਆ ਰਿਹਾ ਤੇਲ ਦਾ ਭਰਿਆ HR37 ਤੇ ਇੱਧਰ ਆਪਣਾ ਤੂਫਾਨ ਯਾਰ। ਜੇ ਤੋਂ ਪਸ਼ਮੀਨਾ ਉੱਨ ਲੈਂਦੀ ਆ ਨਾ, ਯਾਨੀ ਕਿ ਉਹ ਇਸ ਏਰੀਏ 'ਚ ਹੀ ਆਹ ਨਸਲ ਜ਼ਿਆਦਾ ਪਾਈ ਜਾਂਦੀ ਆ। ਡਬਰਿਕ ਤੋਂ ਪਾਂਗ ਵੱਲ ਨੂੰ ਜਾ ਰਹੇ ਆ ਆਪਾਂ। ਹਾਲੇ ਕਿਲੋ 2 ਕਿਲੋਮੀਟਰ ਆਪਾਂ ਚੱਲੇ ਸੀਗੇ ਤੇ ਮੂਹਰੇ ਬਾਈ ਬੈਠੇ ਮਿਲ ਗਏ ਤੇ ਬਾਈਆਂ ਨੇ ਹੱਥ ਖੜਾ ਕੀਤਾ ਚਾਹ ਲਈ ਤੇ ਚਾਹ ਚੂ ਪੀਤੀ ਬਾਈਆਂ ਕੋ। ਅੱਜ ਬਾਈਆਂ ਨਾਲ ਮਿਲਾਉਂਦੇ ਆ ਤੁਹਾਨੂੰ। ਬਾਈ ਆ ਰਾਜਸਥਾਨ ਤੋਂ। ਖਾਲਦੇ ਆ, ਇਹ ਸਫਰਾਂ ਤੇ ਆ, ਸੈਰਾਂ ਤੇ ਨਹੀਂ ਇਹਨੂੰ ਕਹਿੰਦੇ ਆ। ਸਫਰਾਂ ਤੇ ਤੇ ਸੈਰਾਂ ਦੇ ਵਿੱਚ ਬਹੁਤ ਫਰਕ ਹੁੰਦਾ ਆ। ਆਹ ਨਿਸ਼ਾਨੀ ਆ ਸਫਰਾਂ ਦੀ। ਇਹ ਬਾਈ ਆਪਣੇ ਸਾਰੇ ਰਾਜਸਥਾਨ ਤੋਂ। ਬਾਈ, ਪਹਿਲਾਂ ਸਾਰੇ ਜਾਣੇ ਆਪਣਾ ਆਪਣਾ ਨਾਂ ਦੱਸਿਓ।
मुख्तियार खान।
ਮੁਖਤਿਆਰ ਖਾਨ।
जी। सलमान खान।
ਹਾਏ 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 ਹਾਏ।
गाजी खान। बरकत खान।
बरकत खान है।
जान मोहम्मद।
जान मोहम्मद। किसकी जान?
सबकी।
सबकी जान। ये तो ऐश्वर्या ऐश्वर्या सभी को मार दिया सलमान ने तो।
जय जय राजस्थान।
जय जय राजस्थान, ਜੈ ਜੈ ਜੈਸਲਮੇਰ। ਇਹ ਬਾਈ ਆ ਇੱਥੇ, ਬਾਈ ਮੈਗੀ ਮੂਗੀ ਲੱਗੇ ਬਣਾਉਣ ਤੇ ਚਾਹ ਬਾਈਆਂ ਨੇ ਪਲਾਈ, ਰਸ ਰੂਸ ਵੀ ਖਿਲਾਏ ਤੇ ਵਧੀਆ ਲੱਗਾ ਬਾਈਆਂ ਨੂੰ ਮਿਲ ਕੇ। ਬਾਈ, ਬਹੁਤ ਬਹੁਤ ਧੰਨਵਾਦ ਚਾਹ ਲਈ ਪਹਿਲਾਂ ਤਾਂ।
अभी मैगी भी खिलाएंगे।
नहीं, मैगी नहीं भाई, मैं निकलूंगा क्योंकि आप गाड़ी में हो ना, मेरा सफर बहुत है, 80 किलोमीटर है। आप आज विस्की नाले तक।
10 मिनट में से अभी।
2 मिनट में मैगी तैयार है।
2 मिनट में।
हम भी ये सीधा ही बना रहे हैं, ना कि तेल वाली।
नहीं नहीं, सही है, ਸਹੀ ਹੈ। ਇਹ ਆ ਜੀ ਘੁਮੱਕੜ ਰਾਜਸਥਾਨ ਤੋਂ।
फिर आप चले जाना, हमारा भी लेट हो रहा है, आगे चलेंगे हम भी।
ਸਹੀ ਹੈ, ਸਹੀ ਹੈ ਬਾਈ। ਠੀਕ ਹੈ ਬਾਈ, ਧੰਨਵਾਦ ਸਾਰਿਆਂ ਦਾ।
ठीक है, धन्यवाद भाई।
ਲਓ ਜੀ, ਰੋਡ ਹੋ ਗਿਆ ਸ਼ੁਰੂ ਇਹ ਜਿਹੜਾ ਆਪਾਂ ਕਹਿੰਦੇ ਖਰਾਬ ਆ। ਇਹ ਪਾਂਗ ਤੋਂ 8 ਕਿਲੋਮੀਟਰ ਪਹਿਲਾਂ ਹੀ ਹੋ ਗਿਆ ਸ਼ੁਰੂ। ਆਲਾ ਦੁਆਲਾ ਬਹੁਤ ਸੋਹਣਾ ਆ, ਦੇਖੋ ਜੀ, ਦੇਖੋ ਕਿੰਨੇ ਸੋਹਣੇ ਲੱਗਦੇ ਪਹਾੜ, ਗੋਲਡਨ ਗੋਲਡਨ ਜਿਹੇ। ਤੇ ਆਪਾਂ ਘੋੜਾ ਇਸ ਰੋਡ ਤੇ ਭਜਾਉਣਾ ਹੀ ਆ, ਲਗਾਮਾਂ ਹੀ ਛੱਡਣੀਆਂ ਇਹਦੀਆਂ। ਘੋੜਾ ਨਹੀਂ ਤਾਂ ਨਾਰਾਜ਼ ਹੋ ਜਾਣਾ ਆ। ਘੋੜਾ ਕਹਿੰਦਾ ਸਕਾਟ ਨਸਲ ਦਾ ਆ ਮੈਂ, ਤੂਫਾਨ ਕਹਿੰਦਾ MTB ਕਹਿੰਦੇ ਆ ਮੈਨੂੰ। MTB ਇਸ ਇਦਾਂ ਦੇ ਰੋਡਾਂ ਲਈ ਬਣਿਆ ਹੁੰਦਾ ਆ, ਆਫ ਰੋਡਿੰਗ ਲਈ। ਇਸ ਕਰਕੇ ਮਿੱਟੀ ਘੱਟਾ ਜ਼ਰੂਰ ਝੱਲਾਂਗੇ, ਪਰ ਘੋੜੇ ਦੀਆਂ ਲਗਾਮਾਂ ਛੱਡ ਕੇ ਲਿਜਾਵਾਂਗੇ ਘੋੜੇ ਨੂੰ। ਟੈਨਸ਼ਨ ਨਾ ਲੈ ਤੂਫਾਨ ਸਿਆਂ।
ਇਹ ਵੀ 30-35 ਕਿਲੋਮੀਟਰ ਆਪਾਂ ਇਦਾਂ ਹੀ ਪਾਰ ਕਰਾਂਗੇ ਜੀ। ਉਧਰੋਂ ਆਪਾਂ ਉਤਰਦੇ ਆ ਰਹੇ ਆ ਤੇ ਰੋਡ ਜ਼ਰੂਰ ਗੰਦਾ ਆ, ਇਦਾਂ ਦਾ ਆ, ਦੇਖ ਲਓ ਵੱਟੇ ਹੀ ਆ ਉਹਦੇ ਵਿੱਚ ਵਿੱਚ ਤਾਂ ਬਾਹਲਾ ਹੀ ਬੁਰਾ ਹਾਲ ਹੁੰਦਾ, ਯਾਨੀ ਲੱਤਾਂ ਦਾ ਜ਼ੋਰ ਨਹੀਂ ਲੱਗਦਾ, ਥੱਲੇ ਨੂੰ ਉਤਰਾਈ ਪੈ ਰਹੀ ਆ, ਹਾਲੇ ਇਹ ਨਹੀਂ ਪਤਾ ਕਿੱਥੇ ਤੱਕ ਪੈਣੀ ਆ। ਤੇ ਪਾਂਗ ਆਉਣਾ ਮੂਹਰੇ, ਪਰ ਬਾਹਾਂ ਦਾ ਜ਼ੋਰ ਪੂਰਾ ਲੱਗਦਾ। ਤੇ ਪਹਾੜਾਂ ਦੀ ਖੂਬਸੂਰਤੀ ਇੰਨੀ ਕੁ ਆ, ਆਲੇ ਦੁਆਲੇ ਦੇਖਦੇ ਦੁਖਦੇ ਉਤਰੀ ਜਾਂਦੇ ਆ ਥੱਲੇ ਨੂੰ। ਤੇ ਉਧਰ ਆਰਮੀ ਕੈਂਪ ਲੱਗਦਾ ਥੱਲੇ, ਆਰਮੀ ਕੈਂਪ ਆ ਜੀ ਉਹ। ਤੇ ਪਹਾੜਾਂ ਦਾ ਆਨੰਦ ਮਾਣਦੇ ਹੋਏ ਆਫ ਰੋਡਿੰਗ ਦਾ ਵੀ ਆਨੰਦ ਮਾਣਦੇ ਆ। ਜਿਉਂਦਾ ਰਹਿ ਘੋੜਿਆ ਤੂਫਾਨ ਯਾਰਾ, ਲਵ you. ਲਓ ਜੀ, ਆਪਾਂ ਪਹੁੰਚ ਗਏ ਆ ਪਾਂਗ। ਤੇ ਇੱਥੇ ਆਪਾਂ ਨੂੰ ਇੱਧਰ ਇੱਕ ਢਾਬਾ ਜਿਹਾ ਦਿਖ ਪਿਆ ਸੀਗਾ ਤੇ ਇੱਥੋਂ ਆਪਾਂ ਪਤਾ ਕੀਤਾ ਰੋਡ ਕਿੱਦਾਂ, ਕਹਿੰਦੇ ਵਿਸਕੀ ਨਾਲੇ ਤੱਕ ਇਦਾਂ ਹੀ ਆ। ਤੇ ਮੈਂ ਕਿਹਾ ਹੁਣ ਮੱਥਾ ਤਾਂ ਮਾਰਨਾ ਹੀ ਪੈਣਾ ਮਿੱਟੀ ਘੱਟੇ 'ਚ, ਤੇ ਪਰੌਂਠਾ ਸ਼ਰੌਂਠਾ ਖਾ ਲਈਏ। ਤੇ ਮੂਹਰੇ ਪਾਸ ਵੀ ਪੈਣਾ ਆਪਾਂ ਨੂੰ ਇੱਕ ਲਾਚੁੰਗਲਾ। ਤੇ ਆਇਓ ਜੀ, ਖਾਂਦੇ ਆ ਪਹਿਲਾਂ ਪਰੌਂਠਾ, ਫੇਰ ਛੱਡਦੇ ਆ ਲਗਾਮਾਂ ਘੋੜੇ ਦੀਆਂ। ਪਰੌਂਠਾ ਪਰੌਂਠਾ ਆਪਾਂ ਖਾ ਲਿਆ। ਇਹ ਆ ਪਦਮ ਹੋਟਲ ਤੇ ਉਹ ਆ ਇਹਦੇ ਓਨਰ ਆ ਜਿਹੜੇ ਤੁਰੇ ਫਿਰਦੇ ਆ, ਇਹ ਓਨਰ ਆ ਆਂਟੀ ਜੀ। ਤੇ ਇੱਥੇ ਰਹਿਣ ਦਾ ਪ੍ਰਬੰਧ ਵਧੀਆ ਆ। ਤੇ ਇੱਥੇ ਆ ਕਮਰਾ ਵੀ ਹੈਗਾ ਆ ਤੇ ਇੱਧਰ ਟੈਂਟ ਵਗੈਰਾ ਲੱਗੇ ਹੋ ਆ ਤੇ ਬਾਥਰੂਮ ਵਗੈਰਾ ਹੈਗੇ ਆ। ਤੇ ਇੱਥੇ ਖਾਸ ਕਰਕੇ ਪੰਜਾਬੀ ਬੰਦੇ ਲਾਗੇ ਛਾਗੇ ਬਹੁਤ ਆ। ਇੱਥੇ ਕੰਮ ਚੱਲਦਾ ਰੋਡ ਦਾ ਕਰਕੇ, ਗੱਡੀਆਂ ਗੁੱਡੀਆਂ ਦੇ ਡਰਾਈਵਰੀ ਕਰਦੇ ਆ ਤੇ ਮਿਸਤਰੀ ਵੀ ਆ। ਤੇ ਆਪਾਂ ਨੂੰ ਵੀ ਭੋਗਪੁਰ ਦੇ ਮੁੰਡੇ ਮਿਲੇ ਸੀਗੇ, ਉਹ ਵੀ ਇੱਧਰ ਡਰਾਈਵਰੀ ਕਰਦੇ ਆ। ਯਾਨੀ ਕਿ ਜੇ ਕਿਸੇ ਸਾਈਕਲਿਸਟ ਨੇ ਰੁਕਣਾ ਹੋਵੇ ਇੱਥੇ ਆ ਕੇ ਤਾਂ ਵਧੀਆ ਜੁਗਾੜ ਆ ਇਹ। ਵੱਡੀ ਗੱਲ ਇੱਥੇ ਵਾਈਫਾਈ ਵੀ ਹੈਗਾ ਆ, ਵਾਈਫਾਈ ਦੇ ਦਿੰਦੇ ਹੋਣੇ ਆ। ਤੇ ਜਿਹੜਾ ਰਹਿਣ ਦਾ ਖਰਚਾ ਆ ਇੱਥੇ ਬੈੱਡ ਦਾ ਇੱਕ ਬੰਦੇ ਦਾ 200-300 ਤੱਕ ਲੈਂਦੇ ਆ। ਤੇ ਅੱਜ ਤਾਂ ਬਾਹਰ ਹੁਣ ਧੁੱਪ ਲਵਾਉਂਦੇ ਆ ਤੇ ਫਿਰ ਵਿਛਾ ਦੇਣਗੇ ਇਹ। ਇਹ ਪਾਂਗ ਆ ਜੀ, ਪਾਂਗ ਦੇ ਵਿੱਚ ਜਿਹੜਾ ਹੋਟਲ ਆ ਇਹ ਪਦਮ ਹੋਟਲ। ਇੱਧਰ ਖੜਾ ਆਪਣਾ ਤੂਫਾਨ ਤੇ ਛੱਡੀਏ ਫਿਰ ਹੁਣ ਲਗਾਮਾਂ ਤੂਫਾਨ ਦੀਆਂ, ਵਧੀਏ ਵਿਸਕੀ ਨਾਲੇ ਵੱਲ ਨੂੰ। ਰੋਡ ਕਹਿੰਦੇ ਵਿਸਕੀ ਨਾਲੇ ਤੱਕ ਹੀ ਇਦਾਂ ਆ। ਆ ਜਾਓ ਜੀ। ਇਹ ਜਾਣਕਾਰੀ ਆਪਾਂ ਤਾਂ ਸਾਂਝੀ ਕੀਤੀ ਆ, ਜੇ ਕੋਈ ਡਬਰਿੰਗ ਨਹੀਂ ਰੁਕਣਾ ਚਾਹੁੰਦਾ, ਪਾਂਗ ਆ ਕੇ ਰੁਕਣਾ ਚਾਹੁੰਦਾ ਆ ਤਾਂ ਇੱਥੇ ਆ ਕੇ ਰੁਕ ਸਕਦਾ ਆ। ਵਧੀਆ ਆ ਜਗ੍ਹਾ ਰੁਕਣ ਨੂੰ।
ਨਾਲੇ ਇੱਥੇ ਪੰਜਾਬੀ ਬੰਦੇ ਬਹੁਤ ਆ, ਬੰਦੇ ਦਾ ਸੋਹਣਾ ਟਾਈਮ ਐਕਸਪੈਂਡ ਹੋ ਸਕਦਾ ਆ। ਉਹ ਸਾਰੇ ਪੰਜਾਬੀ ਬੈਠੇ ਆ ਆਪਣੇ ਉੱਧਰ। ਪਾਂਗ ਦੇ ਵਿੱਚ ਜਿਹੜਾ ਆਪਾਂ ਪਹਿਲਾਂ ਦੀ ਕਲਿੱਪ ਦੇਖ ਕੇ ਹਟੇ ਆ ਪਦਮ ਹੋਟਲ ਦੀ, ਉੱਥੇ ਇਹ ਆ ਮੌਜ, ਉੱਥੇ ਆਪਣੇ ਪੰਜਾਬੀ ਬੰਦੇ ਬਹੁਤ ਆਲੇ ਦੁਆਲੇ। ਤੇ ਬਾਕੀ ਉੱਦਾਂ ਪਾਂਗ ਦੇ ਵਿੱਚ ਹੋਟਲ ਢਾਬੇ ਵਾਧੂ ਆ ਉੱਦਾਂ ਰੁਕਣ ਨੂੰ। ਆ ਸਾਰੇ ਦੇਖੋ, ਇਹ ਸਿਰਫ ਉੱਥੋਂ 50 ਕੁ ਮੀਟਰ, 100 ਕੁ ਮੀਟਰ ਦੂਰੀ ਤੋਂ ਥੱਲੇ ਨੂੰ ਉਤਰ ਕੇ ਬਣੇ ਹੋਏ ਆ ਸਾਰੇ। ਆਹ ਸਾਰੇ ਰਹਿਣ ਦਾ ਪ੍ਰਬੰਧ ਸੋਹਣਾ ਆ ਇੱਥੇ। ਜੇ ਬੰਦੇ ਨੇ ਡਬਰਿੰਗ ਤੋਂ ਚੱਲ ਕੇ ਇੱਥੇ ਪਹੁੰਚਦਾ ਹੋਵੇ ਬੰਦਾ, ਤਾਂ ਇੱਥੇ ਰੁਕਣ ਦਾ ਪ੍ਰਬੰਧ ਸੋਹਣਾ ਆ, ਕੋਈ ਏਡੀ ਨਹੀਂ ਗੱਲ ਹੈਗੀ। ਪਰ ਹੈਗਾ ਪਾਂਗ ਆ ਕੇ ਹੀ ਆ, ਡਬਰਿੰਗ ਤੇ ਪਾਂਗ ਦੇ ਵਿਚਾਲੇ ਕੁਛ ਨਹੀਂ, 40 ਕਿਲੋਮੀਟਰ ਦਾ ਸਫ਼ਰ ਹੈ ਇਹ ਡਬਰਿੰਗ ਤੋਂ। ਤੇ ਆ ਜਾਓ ਹੁਣ, ਰੋਟੀ ਪਾਣੀ ਆਪਾਂ ਛਕ ਲਿਆ ਪਰੌਂਠਾ, ਤੇ ਵਧਦੇ ਆ ਹੁਣ ਵਿਸਕੀ ਨਾਲੇ ਵੱਲ ਨੂੰ। ਵਿਸਕੀ ਨਾਲਾ ਇੱਥੋਂ ਬਣਨਾ ਆ 40-45 ਦੇ ਗੇੜ 'ਚ, ਪਾਸ ਪੈਣਾ ਆਪਾਂ ਨੂੰ ਲਾਚੁੰਗਲਾ। ਦੇਖੋ ਜੀ ਪਹਾੜਾਂ ਤੇ ਕਲਾਕਾਰੀ ਕੁਦਰਤ ਵੱਲੋਂ ਕਿੱਦਾਂ ਰਚੀ ਗਈ ਆ। ਤੇ ਇੱਧਰ ਚੱਲਦਾ ਨਾਲਾ। ਤੇ ਆਹ ਰੋਡ ਬਾਰੇ ਆਪਾਂ ਜਾਣਕਾਰੀ ਲਈ ਸੀਗੀ ਇੱਥੋਂ, ਤੇ ਬਿੱਲਾ ਬਾਈ ਦੱਸਦਾ ਸੀਗਾ, ਪਿਛਲੇ ਸਾਲ ਉਹਨੇ ਸਾਈਕਲਿੰਗ ਕੀਤੀ ਸੀਗੀ ਇਸ ਰੋਡ ਤੇ ਲੇਹ ਲਦਾਖ, ਤੇ ਉਹ ਦੱਸਦੇ ਸੀ, ਕਹਿੰਦੇ ਬਣ ਗਿਆ ਹੋਣਾ ਸ਼ਾਇਦ। ਬਾਈ ਇਹ ਬਣਿਆ ਨਹੀਂ ਹੱਲੇ। ਤੇ ਆਪਾਂ ਪਤਾ ਕੀਤਾ ਇੱਥੋਂ, ਮੁੰਡੇ ਭੋਗਪੁਰ ਦੇ ਸੀ ਜਿਹੜੇ ਡਰਾਈਵਰ, ਉਹ ਕਹਿੰਦੇ ਵੀ ਐਤਕੀ ਕੰਮ ਜ਼ੋਰਾਂ ਤੇ ਆ ਤੇ ਅਗਲੇ ਸਾਲ ਤੱਕ ਬਈ ਕੰਪਲੀਟ ਹੋ ਜਾਊਗਾ ਇਹ। ਅਗਲੇ ਸਾਲ ਤੱਕ ਜੀ ਆਸ ਹੈ ਇਹਦੀ, ਬਾਕੀ ਸ਼ੋਰ ਨਹੀਂ ਕਹਿ ਸਕਦੇ। ਜਿਹੜਾ ਅਗਲੇ ਸਾਲ ਇੱਧਰ ਨੂੰ ਸਫ਼ਰ ਕਰੂਗਾ, ਜੇ ਆਪਣੇ ਵੀ ਕਿਤੇ ਭਾਗਾਂ 'ਚ ਹੋਇਆ ਤਾਂ ਕਰਾਂਗੇ ਤੇ ਫਿਰ ਦੱਸਾਂਗੇ ਵੀ ਬਣ ਗਿਆ ਕਿ ਨਹੀਂ ਬਣ ਗਿਆ। ਨਹੀਂ ਤਾਂ ਜਿਹਨਾਂ ਨੇ ਸਫ਼ਰ ਕੀਤਾ ਉਹ ਦੱਸ ਦਿਓ ਬਾਈ ਬਣ ਗਿਆ ਕਿ ਨਹੀਂ। ਇਹ ਘੱਟੋ ਘੱਟ 30-35 ਕਿਲੋਮੀਟਰ, 40 ਕਿਲੋਮੀਟਰ ਦਾ ਗੇੜ ਆ, ਇਦਾਂ ਹੀ ਚੱਲਣਾ ਇਹ। ਤੇ ਇੱਧਰ ਆਪਣਾ ਤੂਫਾਨ, ਤੂਫਾਨ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਆ ਜਾਓ ਜੀ, ਇਸ ਕੀ ਜਾਣਕਾਰੀ ਮੈਂ ਕਿਹਾ ਤੁਹਾਡੇ ਨਾਲ ਸਾਂਝੀ ਕਰ ਦਈਏ। ਉਹ ਕਲਾਕਾਰੀ ਬਹੁਤ ਸੋਹਣੀ ਲੱਗੀ, ਆਪਾਂ ਜ਼ੂਮ ਕਰਕੇ ਦਿਖਾ ਲੈਂਦੇ ਤੁਹਾਨੂੰ। ਦੇਖੋ ਕੁਦਰਤੀ ਬਣੇ ਹੋਏ ਆ ਉਹ, ਕਿੰਨੇ ਸੋਹਣੇ ਲੱਗਦੇ ਆ। ਵਾਹ, ਇਹਨਾਂ ਚੀਜ਼ਾਂ ਨੂੰ ਦੇਖ ਕੇ ਸਫ਼ਰ ਆਪਣਾ ਨਿਬੜਦਾ ਰਹਿੰਦਾ ਆ। ਹਾਂਜੀ ਜੀ, ਆਪਾਂ ਪਹੁੰਚਾਏ ਗਏ ਆ ਜੀ, ਵਿਸਕੀ ਨਾਲੇ ਤੇ ਪਹੁੰਚੇ ਆ। ਪਹੁੰਚਾਏ ਗਏ ਸੋਚਦੇ ਹੋਣੇ ਆ, ਮਤਲਬ ਆਪਾਂ ਆਪਣੇ ਪੱਟਾਂ ਦੇ ਜ਼ੋਰ ਨਾਲ ਜਾਂ ਆਪਣੇ ਤੂਫਾਨ ਦੇ ਜ਼ੋਰ ਨਾਲ ਨਹੀਂ ਇੱਥੇ ਤੱਕ ਪਹੁੰਚੇ ਹੈਗੇ, ਕਿਉਂਕਿ ਐਵੇਂ ਆਪਾਂ ਇਹ ਲੁਕਾਉਣਾ ਨਹੀਂ ਹੈਗਾ, ਸੱਚਾਈ ਆ ਜੋ ਉਹ ਬਿਆਨ ਕਰਨੀ ਆ, ਕਿਉਂਕਿ ਆਪਣਾ ਜ਼ਮੀਰ ਨਹੀਂ ਇਜਾਜ਼ਤ ਦਿੰਦਾ ਇਹਨਾਂ ਗੱਲਾਂ ਨੂੰ। ਕਈ ਕਰਦੇ ਵੀ ਹੋਣਗੇ, ਉਹ ਕਰਦੇ ਰਹਿਣ, ਪਰ ਆਪਣਾ ਜ਼ਮੀਰ ਨਹੀਂ ਮੰਨਦਾ। ਹੋਇਆ ਇਸ ਤਰ੍ਹਾਂ ਜੀ, ਜਦ ਤੁਸੀਂ ਆਲਾ ਦੁਆਲਾ ਦੇਖੋ, ਤੇ ਇਹਦੇ ਨਾਲ ਤੁਹਾਡੇ ਜਾਂ ਸਾਂਝੀ ਕਰ ਦਿੰਨੇ ਗੱਲਬਾਤ ਜੋ ਹੋਈ ਆ। ਆਪਾਂ ਆਪਣੇ ਆਹ ਲਾਚੁੰਗਲਾ ਜਿਹੜਾ ਟੌਪ ਆ, ਇਹ ਤੋਂ ਆਪਾਂ 5-6 ਕਿਲੋਮੀਟਰ ਦੀ ਦੂਰੀ ਤੇ ਪਿੱਛੇ ਸੀਗੇ, ਚੜ੍ਹ ਰਹੇ ਸੀਗੇ। ਤੇ ਉਹ ਬਾਈ ਆ ਪਿੱਛੇ ਤੁਸੀਂ ਕਲਿੱਪ 'ਚ ਦੇਖ ਕੇ ਹਟੇ ਹੋਣੇ ਆ। ਪਹਿਲਾਂ ਵੀਡੀਓ ਜਿਹੜੀ ਪਿੱਛੇ ਲੰਘ ਕੇ ਗਈ ਆ, ਉੱਥੇ ਆਪਾਂ ਨੂੰ ਇੱਕ ਰਾਜਸਥਾਨ ਦੇ ਬਾਈ ਮਿਲੇ, ਜਿਨ੍ਹਾਂ ਕੋਲ ਆਪਾਂ ਚਾਹ ਪੀਤੀ ਸੀਗੀ, ਜਿਹੜੇ ਮੈਗੀ ਬਣਾਉਂਦੇ ਸੀਗੇ। ਤੇ ਉਹਨਾਂ ਬਾਈਆਂ ਦੀ ਗੱਡੀ ਹੋ ਗਈ ਖਰਾਬ, ਤੇ ਗੱਡੀ ਉਹ ਟਰੱਕ ਵਿੱਚ ਲੱਦੀ ਲਿਆਉਂਦੇ ਸੀਗੇ। ਟਰੱਕ ਵਿੱਚ ਲੱਦੀ ਲਿਆਉਂਦੇ ਸੀ। ਆਹ ਟਰੱਕ ਸੀਗਾ ਉਸ ਟਰੱਕ ਦੇ ਨਾਲ ਖਾਲੀ। ਪਹਿਲਾਂ ਤਾਂ ਆਪਣੇ ਵਾਲੇ 'ਚ ਲੱਦਣ ਨੂੰ ਕਹਿੰਦੇ ਲੱਗੇ ਸੀਗੇ। ਮੈਂ ਕਿਹਾ ਰਹਿਣ ਦਿਓ ਬਾਈ, ਮੇਰਾ ਥੋੜ੍ਹਾ ਹੀ ਸਫ਼ਰ ਰਹਿ ਗਿਆ ਬਈ, ਯਾਨੀ ਕਿ ਆਪਣੀ ਉਹ ਟੌਪ ਤੱਕ 5-6 ਕਿਲੋਮੀਟਰ ਦੀ ਚੜ੍ਹਾਈ ਰਹਿ ਗਈ ਸੀਗੀ ਤੇ ਬਾਕੀ ਆ ਸਾਰਾ ਹੀ ਇੱਧਰ ਨੂੰ ਡਾਊਨ ਪੈਂਦਾ ਆ, ਸਾਰੀ ਉਤਰਾਈ ਆਉਣੀ ਸੀਗੀ। ਰੋਡ ਬਹੁਤ ਗੰਦਾ ਆ, ਪਰ ਇਹ 'ਚ ਕੋਈ ਸ਼ੱਕ ਨਹੀਂ ਹੈਗੀ ਵੀ ਯਾਨੀ ਬੁਰਾ ਹਾਲ ਆਪਣਾ ਹੋਇਆ ਪਿਆ ਸੀਗਾ। ਮਿੱਟੀ ਘੱਟੇ ਨਾਲ ਸਾਹ ਲੈ ਲੈ ਜਿੱਦਾਂ ਚੜ੍ਹਦੇ ਸੀਗੇ ਕਰਕੇ ਰੁਕਣਾ ਪੈਂਦਾ ਸੀਗਾ, ਜਦੋਂ ਕੋਈ ਗੱਡੀ ਆਉਂਦੀ ਸੀਗੀ ਉਹਦੇ ਕਾਰਨ ਰੁਕਣਾ ਪੈਂਦਾ ਸੀਗਾ। ਤੇ ਉਹ ਬਾਈਆਂ ਨੇ ਕਿਤੇ ਪਿੱਛਿਓਂ ਦੇਖਿਆ, ਉਹ ਗੱਡੀ ਆਉਂਦੀ ਉਹਨਾਂ ਦੀ, ਤੁਹਾਨੂੰ ਦਿਖਾਲ ਦੇ। ਆਹ ਗੱਡੀ ਆਉਂਦੀ ਆ ਬਾਈਆਂ ਦੀ, ਇਹਦੇ ਵਿੱਚ ਗੱਡੀ ਲੱਦੀ ਹੋਆ ਉਹਨਾਂ ਨੇ ਆਪਣੀ, ਜਿਹੜੀ ਉਹਨਾਂ ਦੀ ਗੱਡੀ ਖਰਾਬ ਹੋਈ ਆ। ਤੇ ਇਹ ਕਾਹਨੂੰ ਬਾਈ ਰੁਕ ਗਏ, ਮੰਨੇ ਹੀ ਨਹੀਂ, ਜ਼ੋਰ ਹੀ ਨਹੀਂ ਬਾਈ, ये क्या एंजॉय है, आपका हाल देखो, ये मस्ती नहीं है। ਫਿਰ ਮੈਂ ਕਿਹਾ ਹੁਣ ਕਿੰਨਾ ਕੁ ਚਿਰ ਜ਼ੋਰ ਨਾ ਮਾਰੀ ਚੱਲੀਏ, ਇਹਨਾਂ ਨੂੰ ਮਨਾਈਏ। ਤੇ ਮੈਂ ਕਿਹਾ ਚੱਲ ਬਾਈ ਕੋਈ ਨਹੀਂ ਯਾਰ, ਰੱਖ ਲਓ ਨਾ। ਤੇ ਰੱਖ ਲਿਆ। ਤੇ ਫਿਰ ਆਪਾਂ ਲਾਚੁੰਗਲਾ ਪਾਸ ਤੇ ਲਾਉਣ ਨੂੰ ਕਿਹਾ ਹੀ ਨਹੀਂ, ਕਿਉਂਕਿ ਮਨ ਨਹੀਂ ਮੰਨਿਆ, ਮਜ਼ਾ ਜਿਹਾ ਖਰਾਬ ਹੋ ਗਿਆ ਸੀਗਾ। ਕਿਉਂਕਿ ਉਹ ਲਾਚੁੰਗਲਾ ਪਾਸ ਆਪਾਂ ਫਤਿਹ ਥੋੜ੍ਹਾ ਕਰਨਾ ਸੀਗਾ, ਉਹ ਤਾਂ 6 ਕਿਲੋਮੀਟਰ ਆਪਾਂ ਇੱਥੇ ਟਰੱਕ ਤੇ ਲੱਦ ਕੇ ਲੈ ਕੇ ਆਏ ਸੀਗੇ। ਉਹ ਮੈਨੂੰ ਮਜ਼ਾ ਜਿਹਾ ਨਹੀਂ ਲੱਗਾ ਆਪਾਂ ਨੂੰ। ਆਪਾਂ ਕਿਹਾ ਰਹਿਣ ਦੇ ਯਾਰ, ਹੁਣ ਵਿਸਕੀ ਨਾਲੇ ਪਹੁੰਚੇ ਸੀ। ਇਹ ਤਾਂ ਸਰਚੂ ਤੱਕ ਕਹਿੰਦੇ ਆਪਾਂ ਨੂੰ ਵੀ ਸਰਚੂ ਤੱਕ ਬਾਈ ਸਾਡੇ ਨਾਲ ਹੀ ਚੱਲ। ਤੇ ਆਪਾਂ ਕਿਹਾ ਨਹੀਂ ਬਾਈ ਭਰਾ, ਤੂੰ ਮੈਨੂੰ ਵਿਸਕੀ ਨਾਲੇ ਤੇ ਲਾ ਦੋ, ਮੈਂ ਕੱਲ੍ਹ ਨੂੰ ਚੜ੍ਹਾਈਆਂ ਆਪੇ ਜਾਣੀਆਂ ਭਰਾ, ਇੰਨਾ ਬਹੁਤ ਹੈ ਤੁਹਾਡਾ, ਮੈਂ ਤੁਹਾਡੀ ਮੰਨ ਲਈ, ਹੁਣ ਤੁਸੀਂ ਮੇਰੀ ਮੰਨ ਲਓ। ਇਹ ਵਾਕਿਆ ਆਪਣੇ ਨਾਲ ਹੋਇਆ। ਬਾਕੀ ਮਿਲਾਉਂਦੇ ਆ, ਗੱਡੀ ਉਹਨਾਂ ਦੀ ਪਹੁੰਚ ਚੱਲੀ ਆ ਉਹਨਾਂ ਦੇ ਨਾਲ। ਤੇ ਇੱਧਰ ਆਪਣਾ ਤੂਫਾਨ ਤੇ ਆਹ ਗੱਡੀ ਦੇ ਵਿੱਚ ਆਪਾਂ ਲੱਦਿਆ ਸੀਗਾ ਘੋੜਾ ਆਪਣਾ, ਤੇ ਇਹ ਵਿਸਕੀ ਨਾਲਾ ਆ, ਜਿੱਥੇ ਆਪਾਂ ਅੱਜ ਰਾਤ ਰੁਕਣਾ ਆ। ਗੱਡੀ ਵਿੱਚ ਤਾਂ ਭਾਵੇਂ ਸਰਚੂ ਵੀ ਟੱਪ ਜਾਂਦੇ ਅੱਜ, ਪਰ ਨਹੀਂ, ਜ਼ਮੀਰ ਨਹੀਂ ਇਜਾਜ਼ਤ ਦਿੰਦਾ। ਸਫ਼ਰਾਂ ਤੇ ਆ, ਸਫ਼ਰਾਂ ਤੇ ਰਵਾਂਗੇ, ਕੋਈ ਬੇਈਮਾਨੀਆਂ ਨਹੀਂ ਕਰਨੀਆਂ ਹੈਗੀਆਂ ਸਫ਼ਰਾਂ 'ਚ ਵੀ। ਜੇ ਸਫ਼ਰਾਂ 'ਚ ਵੀ ਬੇਈਮਾਨੀ ਕਰਨ ਲੱਗ ਪਏ, ਫੇਰ ਕਾਹਦੇ ਜ਼ਮੀਰ ਆਪਣੇ, ਹੈ ਨਾ? ਜਦੋਂ ਇਦਾਂ ਨਾ ਕਿਸੇ ਦੀ ਗੱਡੀ ਖਰਾਬ ਹੋ ਜਾਂਦੀ ਹੈ ਤਾਂ ਸਾਰਾ ਇਹ ਜਿੰਨਾ ਬੰਦੇ ਨੇ ਟਰੈਵਲ ਕੀਤਾ ਵੀ ਹੁੰਦਾ ਆ, ਆਨੰਦ ਮਾਣਿਆ ਹੁੰਦਾ, ਸਾਰਾ ਹੀ ਆਨੰਦ ਖਰਾਬ ਹੋ ਜਾਂਦਾ। ਬਾਈਆਂ ਦਾ ਹੁਣ ਵਿਚਾਰਿਆਂ ਦਾ ਮੂਡ ਹੀ ਅਪਸੈਟ ਹੋਇਆ ਪਿਆ ਆ। ਉਹ ਬਾਈ ਵੀ ਲੰਮਾ ਪਿਆ ਆ, ਬਾਈ ਦਾ ਵੀ ਦਿਲ ਨਹੀਂ ਕਰਦਾ ਗੱਲ ਕਰਨ ਨੂੰ। ਉਹ ਬਾਈ ਦਾ ਵੀ ਵਿਚਾਰੇ ਦਾ ਮੂਡ ਅਪਸੈਟ ਆ। ਤੇ ਬਾਈ ਹੁਣ ਚੰਡੀਗੜ੍ਹ ਜਾ ਕੇ ਸਹੀ ਕਰਵਾਉਂਗੇ?
हाँ।
ਤੇ अभी ये यानी कि है अभी इसका जो होता है ठीक करवाने के लिए कि आपके पैसे आपके पास से ही लगेंगे?
नहीं, वो
नहीं, ड्राइवर साहब के लगेंगे, गाड़ी के मालिक वही है।
हैं? अच्छा, गाड़ी किसी आप रेंट पर लेकर आए थे हैं?
रेंट पे वो ड्राइवर साहब बैठे हैं ना अंदर है, गांव के ही।
पर ड्राइवर का भी यार बहुत नुकसान है ना ये।
नुकसान तो होगा।
अपन उसको देंगे, ऐसा नहीं मारेंगे उसको।
नहीं, ये बढ़िया बात है, थोड़ा देना भाई, देना जरूर यार ना, हेल्प करनी चाहिए।
नहीं, हेल्प करेंगे, पूरा हेल्प, आधा वो देगा आधा हम देंगे।
हाँ हाँ हाँ, सही है यार, क्योंकि यार उसका भी ये रोजी रोटी है ना
बिल्कुल।
यार। मैं शब्द नहीं है कैसे बोलूं, यानी कि आप बहुत गलत हुआ जो भी हुआ यार, आपका सारा मज़ा ही खराब हो गया।
पूरे टूर का मजा खराब हो गया।
चलो कोई नहीं, भगवान के अरदास करो अभी आगे अच्छा हो ना।
कहाँ से अच्छा होगा?
<laughs> वो रोड आगे से अच्छा हो जाएगा, बस थोड़ा ही आया है तो आपको।
ओ तो है।
ਆ ਗੱਡੀ ਆ ਯਾਰ ਬਾਈਆਂ ਦੀ, ਵਿਚਾਰੇ ਰੈਂਟ ਤੇ ਕਰਕੇ ਲੈ ਕੇ ਆਏ ਸੀਗੇ। ਨੁਕਸਾਨ ਤਾਂ ਡਰਾਈਵਰ ਦਾ ਵੀ ਯਾਰ ਬਹੁਤ ਹੋ ਗਿਆ, ਪਰ ਯਾਰ ਮਾਲਕ ਮਿਹਰ ਕਰੇ, ਸਾਧਨ ਫਿੱਟੇ ਹੀ ਰਵੇ, ਕਿਸੇ ਦਾ ਵੀ ਹੋਵੇ, ਜਿਹੜਾ ਵੀ ਹੋਵੇ। ਬਾਕੀ ਜੋ ਮਾਲਕ ਨੂੰ ਮਨਜ਼ੂਰ ਹੋਣਾ ਤਾਂ ਉਹੀ ਹੁੰਦਾ ਹਨਾ। ਆਪਾਂ ਵੀ ਕਿਹੜਾ ਸੋਚਿਆ ਸੀਗਾ ਵੀ ਆਹ 6 ਕਿਲੋਮੀਟਰ ਦੀ ਚੜ੍ਹਾਈ ਘੋੜਾ ਟਰੱਕ ਚਾੜ੍ਹ ਕੇ ਚੜ੍ਹਨੀ ਆ। ਮੁੜ ਕੇ 10 ਕਿਲੋਮੀਟਰ ਉਤਰਾਈ ਸੀ ਸਾਰੀ 10-15 ਦੀ, ਤੇ ਉਹ ਵੀ ਘੋੜਾ ਟਰੱਕ 'ਚ ਚਾੜ੍ਹ ਕੇ ਆਪਾਂ ਉਤਰੇ ਆ। ਆਪਾਂ ਲਕੋਇਆ ਨਹੀਂ ਕੁਛ ਵੀ, ਸੱਚ ਦੱਸਤਾ ਤੁਹਾਨੂੰ ਜੀ। ਇਹ ਗੱਡੀ ਦਾ ਯਾਰ ਟਰਬੋ ਬਹਿ ਗਿਆ ਆ। ਟਰਬੋ ਬਹਿਣ ਦੇ ਕਾਰਨ ਹੁਣ ਇਹਨੂੰ ਚੰਡੀਗੜ੍ਹੋਂ ਜਾ ਕੇ ਨਹੀਂ ਠੀਕ ਕਰਵਾਉਣਾ ਆ। ਬਾਈ ਦਾ ਨੁਕਸਾਨ ਬਹੁਤ ਹੋ ਗਿਆ ਯਾਰ। ਬਾਕੀ ਇਹ ਬਾਈ ਦਾ ਨਹੀਂ, ਬਹੁਤ ਗੱਡੀਆਂ ਦੇਖੀਆਂ ਆਪਾਂ ਇੱਥੇ ਵਿਸਕੀ ਨਾਲੇ ਤੇ ਲੱਦ ਕੇ ਲਿਆਉਂਦੇ, ਗੱਡੀਆਂ ਬਹੁਤ ਖਰਾਬ ਹੁੰਦੀਆਂ ਇਸ ਰੋਡ ਤੇ, ਮੋਟਰਸਾਈਕਲ ਵੀ ਬਹੁਤ ਖਰਾਬ ਹੁੰਦੇ ਦੇਖੇ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਸਭ ਨੂੰ। ਲਓ ਜੀ, ਟਾਇਰ ਦਾ ਬੋਲ ਗਿਆ ਪਟਾਕਾ। ਟਾਇਰ ਹੈਗਾ ਆਪਣੇ ਕੋਲ, ਚਲੋ ਕੋਈ ਨਹੀਂ, ਫਿਕਰ ਨਾ ਕਰੀ ਤੂਫਾਨ ਸਿਆਂ, ਬਦਲ ਦਿੰਨੇ ਆ ਟਾਇਰ। ਆ ਪਿਆ ਟੂਬ ਦਾ ਪਟਾਕਾ ਤੇ ਟਾਇਰ ਦਾ ਟਾਇਰ ਆ ਦੇ ਇੱਥੋਂ ਆ। ਬਾਈ ਆਪਣੇ ਕਰਨਾਟਕਾ ਤੋਂ, ਤੇ ਬਾਈਆਂ ਨੇ ਪੂਰੀ ਹੈਲਪ ਕਰ ਰਹੇ ਆ। ਬਾਈ thank you ਆ, ਧੰਨਵਾਦ ਨਾ। ਤੇ ਬਾਈਆਂ ਨੇ ਖੋਲਿਆ ਤੇ ਟਾਇਰ ਆਪਣੇ ਕੋਲ ਹੈਗਾ ਹੀ ਸੀਗਾ ਨਵਾਂ, ਤੇ ਟਾਇਰ ਆਪਾਂ ਲੈ ਕੇ ਹੀ ਤੁਰੇ ਸੀਗੇ। ਟਿਊਬਾਂ ਸੀਗੀਆਂ ਆਪਣੇ ਕੋਲ ਦੋ ਤਿੰਨ, ਦੋ ਟਿਊਬਾਂ ਤਿੰਨ ਸੀਗੀਆਂ, ਇੱਕ ਆਪਾਂ ਬਦਲ ਲਈ ਸੀਗੀ, ਦੂਜੀ ਆ ਇੱਕ ਆਪਣੇ ਕੋਲ ਐਕਸਟਰਾ ਪਈ ਆ। ਚਲੋ ਹੁਣ ਬਦਲਦੇ ਆ। ਲਓ ਜੀ, ਇਹ ਵੀ ਚੇਤੇ ਰਹੂਗਾ, ਵਿਸਕੀ ਨਾਲੇ ਤੇ ਟਾਇਰ ਪਾਟਾ। ਰੋਡ ਯਾਰ ਬਹੁਤ ਗੰਦਾ ਆ। ਸਾਈਕਲਿੰਗ ਜਿੰਨੇ ਸਾਈਕਲਿਸਟ ਆਪਾਂ ਤਾਂ ਇਹੀ ਕਵਾਂਗੇ ਭਰਾ ਬਈ ਪਾਂਗ ਤੋਂ 8 ਕਿਲੋਮੀਟਰ ਪਿੱਛੋਂ ਹੀ ਫਰੈਸਕੀ ਭਾਈ ਦੀ ਮੰਨ ਲੈਣੀ ਚਾਹੀਦੀ, ਮੈਨੂੰ ਟਰੱਕ ਤੇ ਰੱਖ ਲੈਣਾ ਚਾਹੀਦਾ ਸੀ ਸਾਈਕਲ। ਉਹੀ ਗੱਲ ਕਹਿੰਦੇ ਹੁੰਦੇ, ਸਿਆਣਿਆਂ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ 'ਚ ਹੀ ਪਤਾ ਲੱਗਦਾ ਆ। ਆ ਹੁਣ ਪਤਾ ਲੱਗਾ ਜਦੋਂ ਪਾਟਾ ਕਹਿੰਦਾ ਠਾ, ਉਹ ਬਾਈ ਤਾਂ ਡਰੇ ਹੀ ਗਿਆ ਸੀਗਾ ਜਦੋਂ ਪਟਾਕਾ ਪਿਆ। ਬਾਈ ਡਰ ਗਿਆ ਸੀ ਆਪ ਨਾ, ਆਪਾਂ ਤਾਂ ਅੰਦਰ ਲੰਮੇ ਪਏ ਸੀ, ਰੈਸਟ ਕਰਦੇ ਸੀਗੇ, ਬਾਈ ਡਰ ਗਿਆ ਸੀਗਾ।
ਫਰੈਸਕੀ ਭਾਜੀ ਮੰਨ ਲੈਣੀ ਚਾਹੀਦੀ ਸੀ ਤੇਰੀ ਯਾਰ, ਗਲਤੀ ਹੋ ਗਈ, ਅੱਗੇ ਤੋਂ ਆਪਾਂ ਤੇਰੀ ਗੱਲ ਹਰੇਕ ਮੰਨੇ ਹੀ ਲਿਆ ਕਰਨੀ ਯਾਰ। ਬਹੁਤ ਰੋਡ ਗੰਦਾ ਆ ਜੀ, 30-35 ਕਿਲੋਮੀਟਰ ਦਾ। ਵੱਡੇ ਵੱਡੇ ਤਿੱਖੇ ਤਿੱਖੇ ਪੱਥਰ ਆ ਸੂਏ ਵਰਗੇ। ਹੁਣ ਆਹ ਨਵਾਂ ਪਾਇਆ ਆ। ਤੇ ਬਾਕੀ ਦੇਖਦੇ ਆ, ਜੋ ਮਹਾਰਾਜ ਨੂੰ ਮਨਜ਼ੂਰ ਹੋਣਾ ਤਾਂ ਉਹੀ ਆ, ਕਿ ਨਹੀਂ ਤੂਫਾਨ? ਟੈਨਸ਼ਨ ਨਹੀਂ ਲੈਣੀ, ਨਜ਼ਾਰੇ ਲੁੱਟਣੇ ਆਪਾਂ। ਘੋੜੇ ਦੀਆਂ ਆਪਾਂ ਪਹਿਲੀਆਂ ਚੀਜ਼ਾਂ ਕੋਈ ਵੀ ਛੱਡੀਆਂ ਨਹੀਂ, ਨਿਸ਼ਾਨੀ ਸਾਂਭ ਕੇ ਰੱਖਦੇ ਹੁੰਦੇ ਸੀ। ਤੇ ਪਰ ਆ ਟੂਬ ਤੇ ਆਹ ਟਾਇਰ ਇੱਥੋਂ ਪਾਟਾ, ਤੇ ਇਹ ਛੱਡ ਕੇ ਹੁਣ ਜਾਣੇ ਪੈਣੇ ਯਾਰ। ਕੋਈ ਨਹੀਂ ਤੂਫਾਨ ਸਿਆਂ, ਯਾਦਾਂ ਤਾਂ ਬਣੀਆਂ ਹੀ ਰਹਿਣੀਆਂ ਆ। ਇਹ ਯਾਦ ਬਣ ਗਈ ਇੱਕ ਬਈ ਵਿਸਕੀ ਨਾਲੇ ਤੇ ਟਾਇਰ ਪਾਟਾ ਸੀਗਾ। ਵੀਰੋ, ਆਹ ਹਾਲ ਹੁੰਦਾ ਜਦੋਂ ਆਕਸੀਜਨ ਦੀ ਕਮੀ ਹੋ ਜਾਂਦੀ ਹੈ ਬੰਦੇ ਦੇ ਵਿੱਚ। ਇਸ ਕਰਕੇ ਜਿਹਨੂੰ ਆਕਸੀਜਨ ਦੀ ਪ੍ਰੋਬਲਮ ਆ, ਉਹ ਤਾਂ ਇੱਧਰ ਨੂੰ ਸਫ਼ਰ ਨਾ ਹੀ ਕਰੇ ਮੇਰਾ ਭਰਾ। ਆ ਤੜਫਦਾ ਬੰਦਾ ਦੇਖ ਨਹੀਂ ਹੁੰਦਾ ਆਪਣੇ ਕੋਲੋਂ। ਤੇ ਰੂਮ ਸੀਗਾ, ਆਪਾਂ ਕਿਹਾ ਭਰਾਵਾ ਤੁਸੀਂ ਮੇਰੇ ਵਾਲੇ 'ਚ ਪੈ ਜਾਓ, ਕੋਈ ਚੱਕਰ ਨਹੀਂ ਹੈਗਾ, ਇੰਨਾ ਤਾਂ ਫਰਜ਼ ਬਣਦਾ ਆਪਣਾ। ਬਾਈ ਇਹਦੇ ਪੈਰ ਪੂਰ ਝੱਸੋ, ਸਹੀ ਗੱਲ ਆ। ਤੇ ਤੁਸੀਂ ਭਾਜੀ ਇਹਨੂੰ ਇੱਕ ਦੋ ਪੰਪ ਹੋਰ ਦਵੋ।
पंप लगा दिया।
हाँ, पंप और लगा दो, कोई बात नहीं है।